ਕਿਸਾਨ ਦੋਸਤੋ, ਤੁਹਾਡੇ ਸਵਾਲ ਨੇ ਕਿ ਅਸੀਂ ਹਿਸਾਬ ਕਰਨ ਲੱਗੇ ਹਾਂ, ਪ੍ਰਤੀ ਬੋਰੀ ਸਾਨੂੰ ਕਣਕ ਦੇ ਕਿੰਨੇ ਪੈਸੇ ਮਿਲਣੇ ਹੈ, ਕੁਆਂਟਲ ਦੇ ਕਿੰਨੇ ਪੈਸੇ ਮਿਲਣੇ ਹੈ, ਖਰਚਾ ਕਿੰਨਾ ਕੱਟਿਆ ਜਾਣਾ। ਇਹਦੇ ਸੰਬੰਧੀ ਇਸ video 'ਚ ਗੱਲ ਕਰਦਾ ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਫਤਿਹ ਦੀ ਸਾਂਝ ਪਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਸਾਨੂੰ ਪ੍ਰਤੀ ਕੁਆਂਟਲ 2275 ਰੁਪਏ ਕਣਕ ਦੇ ਮਿਲਣੇ ਆ, ਘੱਟੋ ਘੱਟ ਜਿਹੜਾ ਹੈਗਾ ਸਮਰਥਨ ਮੁੱਲ ਇਹੀ ਹੈ। ਹੁਣ ਇਸ ਮੁੱਲ ਦੇ ਉੱਪਰ ਜਿਵੇਂ ਤੁਸੀਂ ਹੁਣ ਇੱਥੇ ਦੇਖ ਰਹੇ ਹੋ ਕਿ ਤੁਹਾਨੂੰ 50 ਕਿਲੋ ਵਾਲੀ ਜਿਹੜੀ ਬੋਰੀ ਹੈਗੀ ਹੈ, ਉਹਦੇ ਵਿੱਚ 2 ਰੁਪਏ 26 ਪੈਸੇ ਪ੍ਰਤੀ ਬੋਰੀ luhai ਪੈਣੀ ਹੈ ਤੇ 4 ਰੁਪਏ 8 ਪੈਸੇ ਪ੍ਰਤੀ ਬੋਰੀ ਤੁਹਾਨੂੰ ਪੈਣੀ ਹੈ shnai। ਠੀਕ, ਇੱਕ ਚੀਜ਼ ਦਾ ਧਿਆਨ ਰੱਖਿਓ ਜੋ ਕਿ ਤੁਹਾਡੇ ਖਾਤੇ ਦੇ ਵਿੱਚ 2275 ਰੁਪਏ ਹੀ ਸਰਕਾਰ ਨੇ ਪਾਉਣੇ ਹੈ। ਜਿਹੜਾ ਤੁਹਾਡਾ ਖਰਚਾ ਹੈਗਾ, ਆਪਾਂ ਅੱਗੇ ਹਿਸਾਬ ਕਰਦੇ ਹਾਂ, ਉਹ ਖਰਚਾ ਤੁਸੀਂ ਆੜ੍ਹਤੀਏ ਨੂੰ ਆਪਦੇ ਕੋਲੋਂ ਦੇਣਾ ਹੈ। ਤਾਂ ਹੁਣ ਆਪਾਂ ਇੱਥੇ ਦੇਖਦੇ ਹਾਂ ਕਿ ਜਦੋਂ ਆਪਾਂ ਆੜ੍ਹਤੀ ਨਾਲ ਹਿਸਾਬ ਕਰਾਂਗੇ, ਫਿਰ ਉਸ ਸਮੇਂ ਆਪਾਂ ਬੋਰੀ ਦੇ ਹਿਸਾਬ ਨਾਲ ਕੀ ਹੋਏਗਾ, ਉਹਦੇ ਬਾਰੇ ਆਪਾਂ ਦੇਖਦੇ ਹਾਂ। ਕਣਕ ਦਾ ਜਿਹੜਾ ਹੈਗਾ ਪ੍ਰਤੀ ਕੁਇੰਟਲ ਘੱਟੋ ਘੱਟ ਸਮਰਥਨ ਮੁੱਲ ਆ ਗਿਆ 2275 ਰੁਪਏ ਤੇ 50 ਕਿਲੋ ਦੀ ਬੋਰੀ ਦੀ luhai ਦੇਣੀ ਤੁਸੀਂ 2 ਰੁਪਏ 26 ਪੈਸੇ ਤੇ 1 ਕੁਇੰਟਲ ਦੀ luhai ਬਣਦੀ ਹੈਗੀ ਹੈ 4 ਰੁਪਏ 52 ਪੈਸੇ। shnai 50 ਕਿਲੋ ਵਾਲੀ ਬੋਰੀ ਦੇ ਤੁਹਾਨੂੰ ਲੱਗਦੇ 4 ਰੁਪਏ 8 ਪੈਸੇ ਤੇ 1 ਕੁਇੰਟਲ ਦੀ shnai ਪਊਗੀ 8 ਰੁਪਏ 16 ਪੈਸੇ। ਮਤਲਬ ਕਿ ਕੁਆਂਟਲ ਦੇ ਵਿੱਚ ਟੋਟਲ ਖਰਚੇ luhai ਤੇ shnai ਹੋ ਗਏ 12 ਰੁਪਏ ਤੇ 68 ਪੈਸੇ। ਤੇ ਜੇਕਰ ਤੁਸੀਂ 2275 ਦੇ ਵਿੱਚੋਂ 12 ਰੁਪਏ 68 ਪੈਸੇ ਘਟਾਓਗੇ ਤਾਂ ਤੁਹਾਨੂੰ 2262 ਰੁਪਏ ਤੇ 32 ਪੈਸੇ ਪ੍ਰਤੀ ਕੁਇੰਟਲ ਤੁਹਾਨੂੰ ਮਿਲਣੇ ਨੇ। ਹਿਸਾਬ ਦੇ ਵਿੱਚ ਖਾਤੇ ਪੂਰੇ ਹੀ ਹੋਣੇ ਆ। ਜੇ ਅਸੀਂ ਬੋਰੀ ਦਾ ਹਿਸਾਬ ਕਰੀਏ ਤਾਂ ਇੱਕ ਬੋਰੀ ਦੇ ਵਿੱਚੋਂ ਸਾਨੂੰ 1131 ਰੁਪਏ 16 ਪੈਸੇ ਸਾਡੇ ਨੇ ਤੇ 6 ਰੁਪਏ 34 ਪੈਸੇ ਪ੍ਰਤੀ ਬੋਰੀ ਖਰਚਾ ਦੇਣਾ ਹੈ। ਠੀਕ ਹੈ, ਹੁਣ ਜੇਕਰ ਕਿਸਾਨ luhai ਨਹੀਂ ਦਿੰਦਾ ਕਿ ਅਸੀਂ ਜੈਕ ਵਾਲੇ ਨਾਲ ਲਾਇਆ, ਅਸੀਂ luhai ਜਿਹੜਾ ਹੈਗਾ ਨਹੀਂ ਦਿੰਦੇ, ਤਾਂ ਉਸ ਸਮੇਂ ਇੱਕ ਕੁਆਂਟਲ ਮਗਰ 8 ਰੁਪਏ 16 ਪੈਸੇ ਕੱਟੇ ਜਾਣੇ ਆ। ਇਹਦਾ ਮਤਲਬ ਕਿ 2266 ਰੁਪਏ 84 ਪੈਸੇ ਕੁਆਂਟਲ ਦੇ ਤੁਹਾਡੇ ਬਣਦੇ ਆ। ਜੇ ਬੋਰੀ ਦੀ ਗੱਲ ਕਰੀਏ ਤਾਂ ਤੁਹਾਡੇ ਬਣ ਗਏ 1133 ਰੁਪਏ 42 ਪੈਸੇ। ਜਿੰਨੀਆਂ ਤੁਹਾਡੀਆਂ ਬੋਰੀਆਂ ਹੋਈਆਂ, ਉਹਨਾਂ ਬੋਰੀਆਂ ਦੇ ਨਾਲ ਤੁਸੀਂ ਜਿਹੜਾ ਹੈਗਾ ਇਹਨੂੰ ਗੁਣਾ ਕਰ ਦੇਣਾ 1133 ਰੁਪਏ 42 ਪੈਸੇ ਨੂੰ। ਤਾਂ ਜਦੋਂ ਤੁਸੀਂ ਆੜ੍ਹਤੀ ਨਾਲ ਹਿਸਾਬ ਕਰੋਗੇ ਤਾਂ ਉਹਨੂੰ ਤੁਸੀਂ ਸਾਫ਼ ਤੇ ਸਪਸ਼ਟ ਕਰਨਾ ਕਿ ਭਾਈ ਤੁਹਾਡੇ ਜਿਹੜਾ ਹੈਗਾ ਆਪਣੇ ਬਣਦੇ ਹੈਗੇ ਆ ਜੀ 1133 ਰੁਪਏ 42 ਪੈਸੇ ਇੱਕ ਬੋਰੀ ਦੇ, ਤਾਂ ਮੇਰੀਆਂ ਭਾਈ 120 ਬੋਰੀਆਂ ਹੋਈਆਂ ਤਾਂ ਮੇਰਾ ਬਣ ਗਿਆ 1,36,010 ਰੁਪਏ ਤੇ 40 ਪੈਸੇ। ਇਸ ਹਿਸਾਬ ਨਾਲ ਤੁਸੀਂ ਇਹਨੂੰ ਗੁਣਾ ਕਰਕੇ ਆਪਦਾ ਕਰ ਸਕਦੇ ਹੋ। ਤਾਂ ਇੱਕ ਚੀਜ਼ ਦਾ ਧਿਆਨ ਰੱਖਣਾ, ਕੋਈ ਆੜ੍ਹਤ ਖਰਚਾ, ਕੋਈ ਇੰਸਪੈਕਟਰ ਖਰਚਾ, ਕੋਈ mandikharcha, ਕੋਈ ਜੇ ਫਾਰਮ ਖਰਚਾ ਜਾਂ ਕਿਸੇ ਹੋਰ ਕਿਸਮ ਦਾ ਕੋਈ ਵੀ ਖਰਚਾ ਕਿਸਾਨ ਨੇ ਆੜ੍ਹਤੀਏ ਨੂੰ ਨਹੀਂ ਦੇਣਾ। ਕੇਵਲ ਤੇ ਕੇਵਲ ਜਿਹੜਾ ਤੁਹਾਡਾ ਵੱਧ ਤੋਂ ਵੱਧ ਵੀ ਖਰਚਾ ਹੈਗਾ ਪ੍ਰਤੀ ਕੁਆਂਟਲ 8 ਰੁਪਏ ਤੇ 16 ਪੈਸੇ ਜਿਹੜਾ ਹੈਗਾ shnai ਦੇ ਤੇ 4 ਰੁਪਏ 52 ਪੈਸੇ luhai ਦੇ ਤੇ ਟੋਟਲ 12 ਰੁਪਏ 68 ਪੈਸੇ ਪ੍ਰਤੀ ਕੁਆਂਟਲ ਤੁਸੀਂ ਦੇਣਾ ਹੈ। ਠੀਕ ਹੈ, ਇਸ ਤੋਂ ਬਿਨਾਂ ਕੋਈ ਖਰਚਾ ਦੇਣ ਯੋਗ ਨਹੀਂ ਹੈਗਾ। ਤਾਂ ਇਹ ਜਿਹੜਾ ਹੈਗਾ।